ਡਿਫੈਂਸ ਸਕੱਤਰ ਪੀਟ ਹੈਗਸੈਥ ਇੱਕ ਵਾਰੀ ਫੇਰ ਵਿਵਾਦਾਂ ਦੇ ਵਿੱਚ ਘਿਰ ਗਏ ਨੇ। ਇਸ ਵਾਰ ਕਹਿੰਦੇ ਵੀ ਦੂਜੀ ਸਿਗਨਲ ਚੈਟ ਦੇ ਵਿੱਚ ਯਮਨ ਦੀ ਸਟ੍ਰਾਈਕ ਦੀ ਜਿਹੜੀ ਇਨਫੋਰਮੇਸ਼ਨ ਇਹਨਾਂ ਨੇ ਸ਼ੇਅਰ ਕੀਤੀ ਸੀ, ਉਸ ਦਾ ਮਾਮਲਾ ਹੁਣ ਸਾਹਮਣੇ ਆ ਗਿਆ ਹੈਗਾ ਆ। ਸੋ ਡਿਫੈਂਸ ਸਕੱਤਰ ਪੀਟ ਹੈਗਸੈਥ, ਜੋ ਕਿ ਅਲਕੋਹਲਿਕ ਕਿਸੇ ਟਾਈਮ ਦੇ ਉੱਤੇ ਜਿਹੜੇ ਉਹ ਰਹੇ ਆ, ਉਹਨਾਂ ਨੇ ਕਹਿੰਦੇ ਵੀ ਇੱਕ ਹੋਰ ਸਿਗਨਲ ਮੈਸੇਜਿੰਗ ਚੈਟ ਜਿਹੜਾ ਉਹ ਬਣਾਇਆ ਸੀ, ਜਿਸ ਦੇ ਵਿੱਚ ਉਹਦੀ ਆਪਣੀ ਘਰਵਾਲੀ, ਉਹਦਾ ਜਿਹੜਾ ਭਰਾ ਆ, ਉਹ ਸ਼ਾਮਲ ਸੀ ਤੇ ਉਹੀ ਮਾਰਚ ਦੀ ਜਿਹੜੀ ਮਿਲਟਰੀ ਏਅਰ ਸਟ੍ਰਾਈਕ ਆ ਯਮਨ ਦੇ ਉੱਤੇ ਹਾਊਥੀ ਮਿਲੀਟੈਂਟਸ ਦੀ, ਉਹ ਇੱਕ ਹੋਰ ਚੇਨ ਦੇ ਵਿੱਚ ਉਹਨਾਂ ਨੇ ਸਿਲੈਕਟ ਜਿਹੜੀ ਸ਼ੇਅਰ ਆ ਉਹ ਕਰ ਦਿੱਤੀ ਸੀ। ਨਿਊਯਾਰਕ ਟਾਈਮਜ਼ ਨੇ ਇਸ ਬਾਰੇ ਜਿਹੜਾ ਆ ਉਹ ਹੁਣ ਰਿਪੋਰਟ ਕੀਤਾ ਹੈਗਾ ਆ। ਇਹ ਕਮਰਸ਼ੀਅਲੀ ਅਵੇਲੇਬਲ ਐਪ ਹੈਗੀ ਆ ਸਿਗਨਲ ਚੈਟ, ਇਹ ਆਥੋਰਾਈਜ਼ ਨਹੀਂ ਕੀਤੀ ਹੈਗੀ ਉਹਦਾ ਕਲਾਸੀਫਾਈਡ ਤੇ ਸੈਂਸਿਟਿਵ ਨੈਸ਼ਨਲ ਡਿਫੈਂਸ ਇਨਫੋਰਮੇਸ਼ਨ ਦੀ ਜਿਹੜੀ ਜਾਣਕਾਰੀ ਇੱਕ ਦੂਜੇ ਨਾਲ ਸ਼ੇਅਰ ਜਿਹੜਾ ਉਹ ਕਰਨ ਦੇ ਲਈ। ਇੱਕ ਬੰਦਾ ਜੋ ਕਿ ਜਿਹਦੇ ਵਿੱਚ ਇਹ ਇਸ ਗਰੁੱਪ 'ਚ ਕਹਿੰਦੇ 13 ਜਾਣੇ ਸੀ, ਉਹਨਾਂ ਵਿੱਚੋਂ 13 ਚੋਂ ਇੱਕ ਜਾਣੇ ਨੇ ਕਨਫਰਮ ਕੀਤਾ ਆ। ਇਸ ਚੈਟ ਦਾ ਜਿਹੜਾ ਨਾਮ ਡਿਫੈਂਸ ਟੀਮ ਹਡਲ ਕਰਕੇ ਜਿਹੜਾ ਉਹ ਰੱਖਿਆ ਗਿਆ ਸੀਗਾ। ਕਹਿੰਦੇ ਵੀ ਹੈਗਸੈਥ ਦੀ ਜਿਹੜੀ ਵਾਈਫ, ਜਿਨ੍ਹਾਂ ਦਾ ਨਾਮ ਜੈਨੀਫਰ ਆ, ਇਹ ਸਾਬਕਾ ਫੌਕਸ ਨਿਊਜ਼ ਦੀ ਪ੍ਰੋਡਿਊਸਰ ਵੀ ਆ, ਉਹਦਾ ਭਰਾ ਫਿਲ ਹੈਗਸੈਥ, ਜਿਸ ਨੂੰ ਹੁਣ ਪੈਂਟਾਗਨ ਨੇ ਹਾਇਰ ਜਿਹੜਾ ਉਹ ਕਰ ਲਿਆ ਆ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੇ ਲਈ, ਉਹ ਲੀਏਜ਼ਾਨ ਤੇ ਸੀਨੀਅਰ ਐਡਵਾਈਜ਼ਰ ਦੇ ਤੌਰ ਦੇ ਉੱਤੇ ਉਸ ਨੂੰ ਬਣਾਇਆ ਹੈਗਾ ਆ ਤੇ ਡਿਫੈਂਸ ਸੈਕਟਰੀ ਦੇ ਨਾਲ ਬਹੁਤ ਵਾਰੀ ਉਸਨੇ ਟਰੈਵਲ ਕੀਤਾ ਹੈ ਤੇ ਹਾਈ ਲੈਵਲ ਮੀਟਿੰਗਸ ਜਿਹੜੀਆਂ ਉਹ ਵੀ ਅਟੈਂਡ ਕੀਤੀਆਂ ਆ। ਅੱਜ ਇੱਕ ਜਿਹੜਾ ਉਹ ਇਨਫੋਰਮੇਸ਼ਨ ਪਤਾ ਲੱਗ ਰਹੀ ਆ ਵੀ ਆਪਣੀ ਵਾਈਫ ਤੇ ਆਪਣੇ ਭਰਾ, ਜੋ ਕਿ ਸਿਵਿਲੀਅਨਸ ਇੱਕ ਹਿਸਾਬ ਦੇ ਨਾਲ ਹੈਗੇ ਆ, ਉਹ ਡਿਫੈਂਸ ਦੇ ਨਾਲ ਉਹਨਾਂ ਦਾ ਸਿੱਧਾ ਜਿਹੜਾ ਉਹ ਲੈਣਾ ਦੇਣਾ ਨਹੀਂ ਆ, ਉਹਨਾਂ ਦੇ ਨਾਲ ਵੀ ਉਹ ਸੇਮ ਏਅਰ ਸਟ੍ਰਾਈਕ ਦੀ ਜਿਹੜੀ ਇਨਫੋਰਮੇਸ਼ਨ ਆ ਉਹਨਾਂ ਨੇ ਸ਼ੇਅਰ ਕੀਤੀ ਹੈਗੀ ਆ। ਸੋ ਇਹ ਬਾਰ-ਬਾਰ ਜਿਹੜੀ ਹਰਜੋਤ ਸਿੰਘ ਜੀ ਇਹ ਚੀਜ਼ ਜਿਹੜੀ ਉਹ ਸਾਹਮਣੇ ਆ ਰਹੀ ਆ, ਇਸ ਦੇ ਨਾਲ ਜਿਹੜੇ ਪੀਟ ਹੈਗਸੈਥ ਆ ਉਹ ਲਗਾਤਾਰ ਉਹਨਾਂ ਨੂੰ ਸਵਾਲਾਂ ਦਾ ਜਵਾਬ ਦੇਣਾ ਥੋੜਾ ਜਿਹੜਾ ਉਹ ਔਖਾ ਹੁੰਦਾ ਜਿਹੜਾ ਉਹ ਨਜ਼ਰ ਆਊਗਾ। ਪਹਿਲੀ ਜਿਹੜੀ ਚੈਟ ਸੀਗੀ ਉਹ ਜਿਹੜੀ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਮਾਈਕ ਵਾਲਟਸ ਉਹਨਾਂ ਦੇ ਦੁਆਰਾ ਜਿਹੜੀ ਉਹ ਬਣਾਈ ਗਈ ਸੀ, ਜਿਹਦੇ ਵਿੱਚ ਕਈ ਕੈਬਨਿਟ ਮਿਨਿਸਟਰ ਦੇ ਨਾਲ ਨਾਲ ਇੱਕ ਅਟਲਾਂਟਿਕ ਜਿਹੜੀ ਨਿਊਜ਼ ਏਜੰਸੀ ਆ ਉਸ ਤੇ ਜਿਹੜਾ ਐਡੀਟਰ ਇਨ ਚੀਫ ਜੈਫਰੀ ਗੋਲਡਬਰਗ ਵੀ ਸ਼ਾਮਲ ਸੀ, ਜਿਸ ਤੋਂ ਬਾਅਦ ਦੇ ਵਿੱਚ ਹੀ ਪਹਿਲਾ ਜਿਹੜਾ ਵਿਵਾਦ ਆ ਉਹ ਪਿਛਲੇ ਮਹੀਨੇ ਜਿਹੜਾ ਉਹ ਛਿੜਿਆ ਸੀਗਾ। ਤੇ ਹੁਣ ਇਹ ਨਵੀਂ ਚੀਜ਼ ਜਿਹੜੀ ਉਹ ਪਤਾ ਲੱਗੀ ਆ ਵੀ ਡਿਫੈਂਸ ਮਿਨਿਸਟਰ ਨੇ ਇਕੱਲਾ ਉਹਦੇ ਵਿੱਚ ਹੀ ਨਹੀਂ, ਇਨਫੈਕਟ ਇੱਕ ਹੋਰ ਸਿਗਨਲ ਗਰੁੱਪ ਦੇ ਵਿੱਚ ਵੀ ਸੇਮ ਇਨਫੋਰਮੇਸ਼ਨ ਜਿਹੜੀ ਉਹ ਸ਼ੇਅਰ ਕਰ ਦਿੱਤੀ ਸੀਗੀ।
ਜੀ, ਅਗਲੀ ਖਬਰ ਵੱਲ ਚਲੀਏ, ਉਹ ਸਟਾਕ ਮਾਰਕੀਟ ਨੂੰ ਲੈ ਕੇ ਆ। ਜਿਸ ਟਾਈਮ ਤੁਹਾਡੇ ਨਾਲ ਆਪਾਂ ਖਬਰਾਂ ਸਾਂਝੀਆਂ ਕਰ ਰਹੇ ਹਾਂ, ਡਾਊ ਜੋਨ ਇੰਡਸਟਰੀਅਲ ਇੱਕ ਵਾਰੀ ਫੇਰ 1000 ਪੁਆਇੰਟ ਤੋਂ ਥੱਲੇ ਚਲੇ ਗਿਆ ਹੈਗਾ। ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਇੱਕ ਵਾਰੀ ਫੇਰ ਜੋ ਪਾਵਲ ਆ, ਜਰੋਮੀ ਪਾਵਲ, ਉਹਨਾਂ ਨੂੰ ਅਟੈਕ ਕੀਤਾ ਵੀ ਈਵਨ ਦੋ ਹੁਣ ਉਹ ਇੰਟਰਸਟ ਰੇਟ ਘਟਾ ਵੀ ਦੇਣ ਤੇ ਇਕਨੋਮੀ ਦੇ ਉੱਤੇ ਜਿਹੜਾ ਬੁਰਾ।